ਕਿਸਾਨ ਰੋਡਾਂ ਤੇ ਵੀ ਆਪਣੀ ਜਿਹੜੀ ਕਿ ਜੀਰੀ ਨੂੰ ਸੁੱਟ ਰਹੇ ਨੇ। ਇੱਕ ਪਾਸੇ ਆਪ ਰੋਲ ਰਹੇ ਨੇ, ਦੂਜੇ ਪਾਸੇ ਫਸਲ ਰੋਲ ਰਹੀ ਹੈ। ਇੱਥੇ ਕਿਸਾਨ ਦੀ ਫਸਲ ਪਈ ਹੋਈ ਹੈ, ਆਪ ਵੀ ਇੱਥੇ ਹੀ ਸੌਣਾ, ਇੱਥੇ ਹੀ ਰਹਿਣਾ। ਤਾਂ ਖਰੀਦਦਾਰੀ ਹੋਈ ਨਹੀਂ ਤੁਹਾਡੀ?
ਕੁਛ ਨਹੀਂ ਆ ਜੀ, ਕੋਈ ਸਾਨੂੰ ਨਹੀਂ ਪੁੱਛਣ ਆਇਆ ਜੀ ਇੱਥੇ।
ਫਿਰ ਫਸਲ ਖਰਾਬ ਵੀ ਹੋ ਗਈ ਮੀਂਹ ਨਾਲ।
ਖਰਾਬ ਜੀ, ਪਾਣੀ ਵੜ ਜਾਂਦਾ। ਪੰਦਰਾਂ ਸੌ ਰੁਪਏ ਦੀ ਤਰਪਾਲ ਅਸੀਂ ਆਪਣੇ ਪੈਸਿਆਂ ਦੀ ਲੈ ਕੇ ਆਏ ਆ।
ਦਰਸ਼ਕੋ, ਮੰਡੀ ਦੀ ਇੱਕ ਐਸੀ ਤਸਵੀਰ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਮੰਡੀਆਂ ਦੇ ਵਿੱਚ ਜਗ੍ਹਾ ਨਹੀਂ ਤੇ ਕਿਸਾਨ ਰੋਡਾਂ ਤੇ ਵੀ ਆਪਣੀ ਜਿਹੜੀ ਕਿ ਜੀਰੀ ਨੂੰ ਸੁੱਟ ਰਹੇ ਨੇ। ਇੱਕ ਪਾਸੇ ਆਪ ਰੋਲ ਰਹੇ ਨੇ, ਦੂਜੇ ਪਾਸੇ ਫਸਲ ਰੋਲ ਰਹੀ ਹੈ। ਇਸ ਰੋਡ ਦੇ ਉੱਪਰ ਮੌਜੂਦ ਹੈ, ਇਹ ਅਨਾਜ ਮੰਡੀ ਦੇ ਬਿਲਕੁਲ ਨਾਲ ਦਾ ਰੋਡ ਹੈ ਜੋ ਚੱਲਦਾ ਇੱਥੋਂ। ਇੱਥੇ ਵੀ ਕਿਸਾਨਾਂ ਨੇ ਆਪਣੀਆਂ ਢੇਰੀਆਂ ਜਿਹੜੀਆਂ ਸੁੱਟੀਆਂ ਹੋਈਆਂ। ਛੋਟੇ ਕਿਸਾਨ ਕਿਵੇਂ ਫਸਲਾਂ ਨੂੰ ਲੈ ਕੇ ਮੰਡੀਆਂ 'ਚ ਰੋਲਦੇ ਨੇ, ਉਹ ਵੀ ਜ਼ਰੂਰ ਦੱਸਾਂਗੇ ਤੁਹਾਨੂੰ। ਇੱਥੇ ਕਿਸਾਨ ਦੀ ਫਸਲ ਪਈ ਹੋਈ ਹੈ, ਆਪ ਵੀ ਇੱਥੇ ਹੀ ਸੌਣਾ, ਇੱਥੇ ਹੀ ਰਹਿਣਾ। ਅਸੀਂ ਅਕਸਰ ਦੇਖਦੇ ਹਾਂ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ, ਆਪਣੇ ਘਰਾਂ ਦੇ ਵਿੱਚ ਏਸੀਆਂ ਪੱਖਿਆਂ ਦੇ ਵਿੱਚ ਸੌਂਦੇ ਹਾਂ, ਪਰ ਕਿਸਾਨ ਕਿਵੇਂ ਆਪਣੀ ਫਸਲ ਨੂੰ ਲੈ ਕੇ ਸੜਕਾਂ ਤੇ ਹੀ ਸੌਣ ਲਈ ਮਜਬੂਰ ਹੋ ਜਾਂਦਾ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਤਲਬ ਕਿੰਨੇ ਦਿਨਾਂ ਤੋਂ ਤੁਸੀਂ ਫਸਲ ਲੈ ਕੇ ਆਪਣੇ ਇੱਥੇ ਆਏ ਹੋ?
ਅਸੀਂ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ।
ਜੀ।
ਅਸੀਂ ਜੀ ਤੇਈ ਤਾਰੀਖ ਤੋਂ ਇੱਥੇ ਹੀ ਜੀਰੀ ਲੈ ਕੇ ਰੋਡ ਦੇ ਉੱਪਰ ਪਏ ਹੋਏ ਆ
ਜੀ। ਹਾਂ,
ਦਿਨ ਰਾਤ ਹੀ ਰਾਤ ਨੂੰ ਜੀ।
ਔਰ ਸਾਹਮਣੇ ਦਾਰੂ ਦਾ ਠੇਕਾ ਹੈਗਾ ਹੈ।
ਅਠਾਈ ਹੋ ਗਈ ਅੱਜ।
ਹਾਂਜੀ, ਅਠਾਈ ਹੋ ਗਿਆ ਜੀ। ਦਰ ਸਾਹਮਣੇ ਦਾਰੂ ਦਾ ਠੇਕਾ ਆ, ਬੂਟਾ ਜੀ ਦੇ ਉੱਤੇ ਚਮਗਾਦੜ ਲਟਕਦੇ ਆ।
ਹਾਂ,
ਸਾਹਮਣੇ ਮੇਰਾ ਫੋਲਡਿੰਗ ਆ।
ਇੱਥੇ ਸੌਂਦੇ ਹੋ ਤੁਸੀਂ?
ਹਾਂਜੀ, ਰ- ਦਿਨ ਰਾਤ ਇੱਥੇ ਹੀ ਸੌਂਦੇ ਪਏ ਆ ਜੀ।
ਇੱਥੇ ਹੀ ਸੌਂਦੇ ਹੋ?
ਹਾਂਜੀ, ਹੋਰ ਕੋਈ ਸਾਨੂੰ ਜਗ੍ਹਾ ਨਹੀਂ ਮਿਲਦੀ ਪਈ।
ਹਾਂ
ਆਪਣੀ ਪੰਦਰਾਂ ਸੌ ਰੁਪਏ ਦੀ ਅਸੀਂ ਤਰਪਾਲ ਲਿਆ ਕੇ ਆਪਣੇ ਝੋਨੇ ਦੇ ਉੱਤੇ ਅਸੀਂ ਮੀਂਹ ਤੋਂ ਬਚਾਉਣ ਵਾਸਤੇ ਪਾਉਂਦੇ ਪਏ ਆ ਜੀ, ਤੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੈਗੇ ਆ।
ਹਾਂ।
ਸਾਡਾ ਕੋਈ ਨਾ ਕੋਈ ਸੋਲੂਸ਼ਨ ਕੀਤਾ ਜਾਏ।
ਇੰਨੇ ਦਿਨਾਂ ਤੋਂ ਖਰੀਦਦਾਰੀ ਹੋਈ ਨਹੀਂ ਤੁਹਾਡੀ?
ਕੁਛ ਨਹੀਂ ਆ ਜੀ, ਕੋਈ ਸਾਨੂੰ ਨਹੀਂ ਪੁੱਛਣ ਆਇਆ ਜੀ ਇੱਥੇ।
ਫਿਰ ਫਸਲ ਖਰਾਬ ਵੀ ਹੋ ਗਈ ਮੀਂਹ ਨਾਲ।
ਖਰਾਬ ਜੀ, ਪਾਣੀ ਵੜ ਜਾਂਦਾ। ਪੰਦਰਾਂ ਸੌ ਰੁਪਏ ਦੀ ਤਰਪਾਲ ਅਸੀਂ ਆਪਣੇ ਪੈਸਿਆਂ ਦੀ ਲੈ ਕੇ ਆਏ ਆ ਤੇ ਆਹ ਢੇਰੀ ਚੁੱਕਾਂਗੇ, ਉਸ ਤੋਂ
ਜੀ।
ਦੁਬਾਰਾ ਫੇਰ ਸਕਾਈ ਪੜੇਗੀ।
ਬਾਅਦ ਸਾਨੂੰ ਦੂਜੀ ਜਗ੍ਹਾ ਮਿਲੇਗੀ, ਨਹੀਂ ਤਾਂ ਸਾਡੇ ਕੋਲ ਕੋਈ ਜਗ੍ਹਾ ਨਹੀਂ ਹੈਗੀ, ਸਾਡੇ ਕੋਲ ਕੋਈ ਹੱਲ ਨਹੀਂ ਹੈਗਾ।
ਜੀ, ਬੇਟਾ ਵੀ ਤੁਹਾਡਾ ਤੁਹਾਡੇ ਨਾਲ ਤੇ ਪਿਓ ਪੁੱਤ ਹੀ ਇੱਥੇ ਰਹਿੰਦੇ ਹੋ?
ਬੇਟਾ ਵੀ ਸਾਡੇ ਨਾਲ ਦਿਨ ਰਾਤ, ਹਾਂਜੀ, ਦਿਨ ਰਾਤ ਅਸੀਂ ਜੀ ਇੱਥੇ ਪਏ ਹੋਏ ਆ। ਇਹਨਾਂ ਨੂੰ ਪੁੱਛ ਲਓ ਜੀ, ਕਿਸੇ ਨੂੰ ਗੁਆਂਢੀ ਨੂੰ ਪੁੱਛ ਲਓ ਜੀ, ਦਿਨ ਰਾਤ ਅਸੀਂ ਇੱਥੇ ਸੁੱਤੇ ਹੋਏ ਆ ਜੀ।
ਹਾਂ ਜੀ।
ਮੱਛਰ ਵੀ ਖਾਂਦੇ ਆ, ਸ਼ਰਾਬੀ ਵੀ ਆਉਂਦੇ ਆ, ਔਰ ਚੋਰੀ ਦਾ ਬੱਚੇ ਵੀ ਆਉਂਦੇ ਆ, ਚੋਰੀ ਦਾ ਵੀ ਚੱਕਰ ਹੈ ਜੀ।
ਹੂੰ ਜੀ।
ਬਹੁਤ ਬੁਰਾ ਹਾਲ ਹੈ ਜੀ ਇਸ ਟਾਈਮ ਇੱਥੇ।
ਮਤਲਬ ਅੰਕਲ ਜੀ, ਜਦੋਂ ਤੁਸੀਂ ਫਸਲ ਲੈ ਕੇ ਆਉਂਦੇ ਹੋ, ਫਿਰ ਤੁਹਾਨੂੰ ਖਰੀਦਦਾਰੀ ਕਰਾਉਣ ਦੇ ਲਈ ਆਪਣੇ ਪੱਲੋਂ ਵੀ ਇੰਨੇ ਪੈਸੇ ਖਰਚਣੇ ਪੈ ਜਾਂਦੇ ਨੇ, ਲੇਬਰ ਤੇ ਖਰਚਣਾ ਹੁੰਦਾ, ਜੇ ਬਾਰਿਸ਼ ਤੋਂ ਬਚਣ ਦੇ ਲਈ ਤੱਪੜ ਲਿਆਉਣੇ ਪੈਂਦੇ ਨੇ।
ਹਾਂਜੀ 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 ਹਾਂ- ਹਾਂਜੀ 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 ਹਾਂਜੀ।
ਜੀ, ਕਿੰਨਾ ਕੁ ਪੈਸੇ ਫਿਰ ਤੁਹਾਡਾ ਲੱਗ ਜਾਂਦਾ ਖਰੀਦਦਾਰੀ ਕਰਵਾਉਣ ਦੇ ਲਈ,
ਸਾਰਾ ਖਰਚਾ ਬਸ ਸਾਰਾ ਖਰਚਾ ਸਾਡੇ ਕੋਲ ਹੀ ਹੈਗਾ ਜੀ। ਚਾਹ ਤੱਕ ਤੇ ਅਸੀਂ ਆਪਣੇ ਕੋਲੋਂ ਪੀਂਦੇ ਆ ਜੀ, ਰੋਟੀ ਅਸੀਂ ਆਪਣੇ ਕੋਲੋਂ ਖਾਂਦੇ ਆ ਜੀ।
ਲੇਬਰ ਦਾ? ਜੀ ਬਿਲਕੁਲ।
ਚਾਹੇ ਭੁੱਖੇ ਰਹੀਏ, ਚਾਹੇ ਤਿਹਾਏ ਰਹੀਏ ਜੀ, ਕੋਈ ਪੁੱਛਣ ਵਾਲਾ ਨਹੀਂ ਹੈ ਜੀ।
ਕਿਹੜੇ ਪਿੰਡ ਤੋਂ ਆਏ ਹੋ, ਕਿੰਨੀ ਕੁ ਦੂਰ?
ਵੀਹਪੁਰ ਹੈ ਜੀ, ਵੀਹਪੁਰ ਹੈ ਜੀ। ਮੇਰੇ ਕੋਲ ਦਸ ਕਿਲੋਮੀਟਰ ਹੈ ਜੀ।
ਇੱਥੋਂ ਕਿੰਨੀ ਕੁ ਦੂਰ ਹੈ ਜੀ? ਦਸ ਕਿਲੋਮੀਟਰ ਹੈ।
ਹਾਂਜੀ
ਦਸ ਕਿਲੋਮੀਟਰ ਪਹਿਲਾਂ ਤੁਸੀਂ ਤੇਲ ਫੂਕ ਕੇ ਆਏ ਹੋਵੋਗੇ, ਖਰਚਾ ਲਾ ਕੇ।
ਹਾਂਜੀ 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 ਹਾਂਜੀ। ਹੁਣ ਇੱਥੇ ਕੋਈ ਸਮਾਧਾਨ ਨਹੀਂ। ਕਹਿੰਦੇ ਜੀ ਸੁਕਾ ਕੇ ਆਪਣੇ ਘਰ ਲਿਜਾਣੀ ਘਰ ਲੈ ਜਾਓ, ਜਿਹਦੇ ਕੋਲ ਸਾਧਨ ਨਹੀਂ ਹੈਗਾ ਉਹ ਇੱਥੇ ਢੇਰੀ ਮਾਰ ਕੇ ਇੱਥੇ ਹੀ ਰਵੋ, ਖਰਚਾ ਤੁਹਾਡਾ ਆਪਣਾ ਹੈ, ਕੋਈ ਖਰਚਾ ਨਹੀਂ, ਕੋਈ ਜ਼ਿੰਮੇਵਾਰੀ ਨਹੀਂ।
ਜੀ ਜੀ। ਵੀ ਕੋਈ ਵੀ ਜ਼ਿੰਮੇਵਾਰੀ ਨਹੀਂ ਆ ਤਾਂ ਤੁਸੀਂ ਫਸਲ ਇੱਥੇ ਸੁੱਟ ਦੋਗੇ।
ਚੋਰੀ ਹੋਵੇ, ਜੋ ਮਰਜ਼ੀ ਹੋਵੇ, ਤੁਹਾਡੀ ਹੈ, ਤੁਸੀਂ ਮਾਲਕ ਹੈਗੇ ਹੋ, ਚਾਹੇ ਤੁਹਾਡੀ ਬਚੇ ਜਾਂ ਤੁਹਾਡੀ।
ਹਾਂ ਜੀ, ਆਪਣੀ ਫਸਲ ਦੀ ਆਪ ਹੀ ਰਾਖੀ ਕਰਨੀ ਪਏਗੀ, ਨਹੀਂ ਤਾਂ ਕੋਈ ਠੀਕ ਹੈ ਜ਼ਿੰਮੇਵਾਰੀ ਨਹੀਂ।
ਹਾਂਜੀ, ਆਪ ਰਾਖੀ ਹੈ ਜੀ। ਹਾਂਜੀ, ਕੋਈ ਇਸ ਲਈ ਉਸ ਕੋਈ ਕੋਈ ਜ਼ਿੰਮੇਵਾਰੀ ਨਹੀਂ ਹੈਗੀ ਜੀ।
ਜੀ।
ਤੇ ਜਦੋਂ ਲੇਬਰ ਲਾਉਂਦੇ ਹੋ, ਫਿਰ ਇਹਨੂੰ ਸੁਕਾਉਣ 'ਚ ਵੀ ਟਾਈਮ ਲੱਗ ਜਾਂਦਾ ਤੁਹਾਨੂੰ, ਕਿੰਨੇ ਦਿਨ ਸੁਕਾਉਣ 'ਚ ਲੱਗਣੇ ਹੁਣ?
ਹਾਂਜੀ ਹਾਂਜੀ, ਅਸੀਂ ਤੇਈ ਤਰੀਕ ਤੋਂ ਲੈ ਕੇ ਸੁਕਾਉਂਦੇ ਹੀ ਪਏ ਆ। ਹੁਣ ਪੱਖਾ ਲੱਗੇ ਆ ਜੀ ਲਾਣ, ਹੁਣ ਇਹ ਪੱਖਾ ਲਾ ਕੇ ਢੇਰੀ ਮਾਰਾਂਗੇ, ਉਸ ਤੋਂ ਬਾਅਦ ਆ ਸਾਡੀ ਦੂਜੀ ਟਰਾਲੀ ਖੜੀ ਹੈ, ਫਿਰ ਉਹ ਸੁਕਾਵਾਂਗੇ ਜੀ।
ਹਾਂ ਜੀ, ਹਾਂ
ਕੋਈ ਨਹੀਂ ਪਤਾ ਜੀ ਸਾਡੀ ਉਹ ਚਾਰ ਦਿਨ 'ਚ ਸੁੱਕੇਗੀ ਕਿ ਤਿੰਨ ਦਿਨ 'ਚ ਸੁੱਕੇਗੀ, ਕੀ ਬਣੇਗਾ ਕੀ ਨਹੀਂ ਬਣੇਗਾ ਜੀ, ਸਾਨੂੰ ਇਸ ਚੀਜ਼ ਦਾ ਕੋਈ ਪਤਾ ਨਹੀਂ ਹੈਗਾ।
ਹਾਂ, ਬਿਲਕੁਲ। ਇਹ ਹਜੇ ਫਿਰ ਇਹਦਾ ਮੋਇਸਚਰਾਈਜ਼ ਚੈੱਕ ਕੀਤਾ ਜਾਏਗਾ, ਫਿਰ ਦੱਸਿਆ ਜਾਏਗਾ ਕਿਹੜੇ ਭਾਅ ਤੇ ਖਰੀਦੀ ਜਾਏਗੀ
ਹਾਂਜੀ, ਮੋਇਸਚਰ ਚੈੱਕ ਹੋਏ, ਸਾਨੂੰ ਇਹਦੇ ਬਾਰੇ ਕੁਝ ਨਹੀਂ ਪਤਾ ਜੀ ਕੀ ਹੋਏਗਾ ਅਗਲੇ ਸਟੈਪ, ਕੀ ਨਹੀਂ ਹੋਏਗਾ ਜੀ।
ਜੀ।
ਅਸੀਂ ਤੇ ਇੱਥੇ ਬਸ ਅਨਪੜ੍ਹਾਂ ਦੀ ਤਰ੍ਹਾਂ ਬੈਠੇ ਹੋਏ ਆ ਜੀ।
ਤੇ ਜੀਰੀ ਫਿਰ ਬੀਜਦੇ ਹੀ ਕਿਉਂ ਤੁਸੀਂ, ਹੋਰ ਕੋਈ ਫਸਲ ਬੀਜ ਲਓ।
ਕਿਸਾਨ ਹੈਗਾ ਜੀ, ਹੋਰ ਫਸਲ ਕੀ ਬੀਜੀ? ਅੱਜ ਕੱਲ੍ਹ ਜੀ ਪਾਣੀ ਆ ਜਾਂਦਾ ਹੈਗਾ, ਇਸ ਤੋਂ ਇਲਾਵਾ ਹੋਰ ਕੋਈ ਫਸਲ ਨਹੀਂ ਹੁੰਦੀ।
ਹਾਂ
ਪਿਛਲੇ ਸਾਲ ਇੰਨੇ ਫਲੱਡ ਆਏ, ਸਾਡੀ ਜੀਰੀ ਵੀ ਮਰੀ, ਸਾਰਾ ਕੁਝ ਹੋਇਆ।
ਹਾਂ,
ਦੱਸੋ ਹੁਣ ਜੇ ਅਸੀਂ ਜੀਰੀ ਨਹੀਂ ਲਾਵਾਂਗੇ ਤਾਂ ਕੀ ਖਾਵਾਂਗੇ?
ਦੇਖੋ, ਆਪ ਤਾਂ ਤੁਸੀਂ ਕੰਮ ਤੋਂ ਬੈਠੇ, ਬੱਚਾ ਵੀ ਤੁਹਾਡੇ ਨਾਲ ਇੱਥੇ ਬੈਠਾ ਹੋਇਆ ਜੀ।
ਬੱਚਾ ਸਕੂਲ 'ਚ ਪੜ੍ਹਦਾ ਹੈ ਜੀ, ਪਲੱਸ ਵਨ 'ਚ ਹੈਗਾ ਜੀ, ਇਹ ਛੁੱਟੀ ਕਰਕੇ ਬੈਠਾ।
ਬਿਲਕੁਲ।
ਕੀ ਕਰੀਏ ਜੀ ਹੁਣ, ਇੱਕ ਜਣਾ ਨਹੀਂ ਰੁਕ ਸਕਦਾ ਇੱਥੇ।
ਹਾਂ,
ਦਿਨੇ ਮੰਨ ਲਓ ਬੱਚਾ ਬਹਿ ਗਿਆ, ਕੋਈ ਬਾਜ਼ਾਰ ਦਾ ਕੰਮ ਹੈ, ਕੋਈ ਕੁਝ ਲੈਣ, ਘਰੋਂ ਲੈ ਕੇ ਜੀ, ਘਰੋਂ ਲੈ ਕੇ ਜੀ, ਕਈ ਵਾਰ ਇੱਥੋਂ ਵੀ ਖਾਲੀ ਨਹੀਂ।
ਫਿਰ ਰੋਟੀ ਘਰੋਂ ਲੈ ਕੇ ਆਉਂਦੇ ਕਿ ਇੱਥੇ ਹੀ ਖਾਂਦੇ? ਬੇਟਾ ਲੈ ਕੇ ਆਉਂਦਾ?
ਹਾਂਜੀ, ਘਰੋਂ ਵੀ ਲੈ ਕੇ ਆਏ।
ਫਿਰ ਕਿੰਨਾ ਕੁ ਤੁਹਾਨੂੰ ਸਰਵਾਈਵ ਕਰਨਾ ਪੈਂਦਾ ਜੇ ਦੇਖਿਆ ਜਾਵੇ, ਪੜ੍ਹ ਰਹੇ ਹੋ, ਨਾਲ ਰੋਟੀ ਵੀ ਲੈ ਕੇ ਆਉਂਦੇ, ਕਿੰਨਾ ਕੁ ਸਰਵਾਈਵ ਕਰਨਾ ਪੈਂਦਾ?
ਸਾਨੂੰ ਜੀ ਜਿਵੇਂ ਹੁਣ ਪੜ੍ਹਾਈ ਵੀ ਮਿਸ ਹੋ ਰਹੀ ਹੈ, ਸਕੂਲ ਦੀ ਛੁੱਟੀਆਂ ਲੱਗ ਰਹੀਆਂ ਨੇ, ਕੁਛ ਇੱਥੇ ਕੁਛ ਕਿਵੇਂ ਘਰ, ਉਹ ਸਾਰਾ ਕੁਛ ਮੈਨੇਜ ਕਰਨਾ ਪੈ ਰਿਹਾ।
ਹਾਂ ਹਾਂ
ਜਿਵੇਂ ਟਿਊਸ਼ਨਸ ਵਗੈਰਾ ਹੋ ਗਈਆਂ, ਉੱਥੇ ਵੀ ਨਹੀਂ ਹੋ ਰਿਹਾ ਕਈ ਵਾਰ।
ਜੀ। ਫਿਰ ਘਰੋਂ ਆਪ ਰੋਟੀ ਲੈ ਕੇ ਵੀ ਆਉਂਦੇ ਹੋ ਇੱਥੇ?
ਹਾਂਜੀ, ਰੋਜ਼ ਲਿਆਉਂਦੇ ਆ।
ਦੋਨੋਂ ਟਾਈਮ ਦੀ ਰੋਟੀ?
ਹਾਂਜੀ, ਤਿੰਨ ਟਾਈਮ ਦੀ ਜੀ।
ਤਿੰਨ ਟਾਈਮ ਦੀ ਰੋਟੀ ਲੈ ਕੇ ਆਉਂਦੇ, ਇਕੱਠੀ ਲੈ ਆਉਂਦੇ ਜਾਂ ਤਿੰਨ ਟਾਈਮ ਹੀ ਲੈ ਕੇ ਆਉਂਦੇ?
ਰਾਤ ਅਲੱਗ ਅਲੱਗ ਲੈ ਕੇ ਆਉਂਦੇ ਆ ਜੀ।
ਜੀ।
ਇੱਥੇ ਉੱਤੇ ਚਮਗਾਦੜ ਨੇ, ਇੱਥੇ ਉਹ ਰਾਤੀ ਰਹਿਣਾ ਵੀ ਪੈਂਦਾ।
ਘਰ ਦੇ ਵਿੱਚ ਤਾਂ ਬੰਦਾ ਐਸ਼ੋ ਆਰਾਮ ਦੇ ਨਾਲ ਰਹਿੰਦਾ ਆ, ਪਰ ਜਦੋਂ ਇੱਥੇ ਦਰਖਤਾਂ ਦੇ ਹੇਠ ਰਹਿਣਾ ਪਵੇ ਡਰ ਵੀ ਲੱਗਦਾ ਆ।
ਡਰ ਲੱਗਦਾ ਜੀ, ਸਿਰ ਦੇ ਉੱਤੇ ਚਮਗਾਦੜ ਘੁੰਮਦੇ ਨੇ, ਹੁਣ ਕੀ ਪਤਾ ਕੀ ਹੋ ਜਾਏ, ਮੱਛਰ ਬਹੁਤ ਨੇ।
ਜੀ, ਕਿਉਂਕਿ ਆਸੇ-ਪਾਸੇ ਪਾਣੀ ਵੀ ਗੰਦਾ ਖੜਿਆ ਹੋਇਆ ਹੈ ਬਹੁਤ ਜ਼ਿਆਦਾ ਹਨਾ।
ਹਾਂਜੀ,
ਦੋ ਦਿਨ ਬਾਰਿਸ਼ ਦੇ ਵਿੱਚ ਫਿਰ ਕਿੱਥੇ ਰਹੇ ਤੁਸੀਂ, ਕਿਵੇਂ ਆ?
ਦੋ ਦਿਨ ਹੋ ਗਏ ਜੀ।
ਇੱਥੇ ਹੀ ਆ ਫੋਲਡਿੰਗ ਦਾ ਆ, ਉੱਤੇ ਪੇੜ ਦੇ ਥੱਲੇ ਰਹੇ ਆ ਔਰ ਇੱਥੇ ਹੀ ਪਏ ਆ, ਐਵੇਂ ਹੀ ਪਏ ਆ।
ਪਰ ਮੀਂਹ ਪੈਂਦਾ ਰਿਹਾ, ਐਵੇਂ ਬੈਠੇ ਰਹੇ?
ਕੋਈ ਹੱਲ ਨਹੀਂ ਆਇਆ ਹਾਲੇ, ਕੁਛ ਨਹੀਂ ਹੋਇਆ ਜੀ, ਹਾਲੇ ਕੁਛ ਨਹੀਂ ਹੋਇਆ ਜੀ।
ਹੁਣ ਚੈੱਕ ਕੀਤੀ ਗਈ ਤੁਹਾਡੀ ਫਿਰ ਫਸਲ? ਹਜੇ ਕੋਈ ਨਹੀਂ।
ਪੱਖਾ ਆਇਆ ਜੀ, ਪੱਖਾ ਲੱਗੇਗਾ।
ਪੰਜ ਦਿਨਾਂ ਤੋਂ ਤੁਸੀਂ ਐਵੇਂ ਹੀ ਇੱਥੇ ਰੁਲ ਰਹੇ ਹੋ
ਐਵੇਂ ਤੇ ਐਵੇਂ ਬੈਠੇ, ਜਿਵੇਂ ਲਿਆਏ ਸੀ ਐਵੇਂ ਤੇ ਐਵੇਂ ਬੈਠੇ ਆ ਜੀ ਇੱਥੇ।
ਜੀ।
ਕੋਈ ਸਾਡੀ ਸੱਤ ਕਿੱਲੇ ਆ ਜੀ ਮੇਰੇ ਕੋਲ।
ਕਿੰਨੀ ਏਕੜ ਜ਼ਮੀਨ ਹੈ, ਕਿਵੇਂ ਫਸਲ ਹੈ? ਹਾਂ
ਬਲਵਿੰਦਰ ਮੇਰਾ ਨਾਮ ਹੈ ਜੀ, ਬੀਪੁਰ ਮੇਰਾ ਪਿੰਡ ਹੈਗਾ ਜੀ।
ਹਾਂ, ਹੁਣ ਇਹ ਥੱਲੇ ਸਾਰੀ ਗਿੱਲੀ ਹੋਈ ਹੋਈ ਹੈ ਤੇ ਉੱਪਰ ਉੱਪਰ ਹੀ ਰਹਿ ਗਈ ਹੈ ਜਿਹੜੀ ਜੀ।
ਹਾਂਜੀ, ਥੱਲੇ ਗਿੱਲੀ ਆ ਜੀ, ਥੱਲੇ ਉੱਪਰ ਉੱਪਰ ਵਾਲੀ ਨੂੰ ਪੱਖਾ ਲੱਗੇਗਾ ਜੀ, ਥੱਲੇ ਵਾਲੀ।
ਟੋਟਾ ਵੀ ਹੋ ਗਿਆ ਹਨਾ ਇਹਦਾ, ਜਿਸ ਤਰ੍ਹਾਂ ਟੁੱਟ ਵੀ ਗਈ ਹੈ ਜੀ।
ਹਾਂਜੀ, ਟੋਟਾ, ਹਾਂਜੀ ਟੋਟਾ ਵੀ ਹੈਗਾ ਜੀ, ਇਹ ਵੀ ਸਾਡੇ ਗਲ ਪਾਣਾ, ਪੱਖਾ ਲੱਗੇਗਾ, ਸਾਰਾ ਸਾਡੇ ਕੋਲ ਹੀ ਆਏਗਾ ਜੀ।
ਜਿੱਦਾਂ ਤੇਈ ਸੌ ਰੁਪਏ ਰੇਟ ਨਿਕਲਿਆ, ਪਰ ਲੱਗਦਾ ਤੁਹਾਨੂੰ ਮਿਲੂਗਾ ਫਿਰ ਇਹਨਾਂ?
ਪਤਾ ਨਹੀਂ ਜੀ ਕੀ ਬਣੇਗਾ ਕੀ ਨਹੀਂ ਬਣੇਗਾ।
ਤੇ ਕਿਸਾਨ ਫਿਰ ਕਿੰਨਾ ਕੁ ਖਰਚਾ ਲਾ ਕੇ ਫਸਲ ਨੂੰ ਉਗਾਉਂਦਾ
ਖਰਚਾ ਜੀ ਬੜਾ ਆਉਂਦਾ ਜੀ, ਪੱਚੀ ਹਜ਼ਾਰ ਰੁਪਏ ਘੱਟੋ ਘੱਟ ਇੱਕ ਏਕੜ ਤੇ ਆਉਂਦਾ ਜੀ।
ਜੀ? ਤੇ ਇੱਕ ਏਕੜ ਦੀ ਚੋਂ ਪੱਚੀ ਹਜ਼ਾਰ ਮਿਲ ਜਾਂਦਾ ਤੁਹਾਨੂੰ ਫਿਰ?
ਹਾਂਜੀ, ਨਹੀਂ ਚਲੋ ਜੇ ਅੱਛਾ ਰੇਟ ਮਿਲ ਜੇ, ਸਹੀ ਤੁਲ ਜੇ, ਚਲੋ ਇਹ ਆ ਜੀ ਆਪਣੀ ਮਜ਼ਦੂਰੀ ਕਰਨ ਤੋਂ ਤੇ ਠੀਕ ਹੈਗਾ ਵੀ ਆਪਣਾ ਕੰਮ ਕਰਨੇ ਪਏ ਆ, ਚਲੋ ਆਪਣੇ ਬੱਚੇ ਪਰਵਰਿਸ਼ ਕਰਨੇ ਪਏ ਆ, ਠੀਕ ਹੈ।
ਹਾਂ ਹਾਂ ਜੀ।
ਆਈ ਫਸਲ ਤੇ ਨਿਰਭਰ ਆ ਜੀ, ਹੋਰ ਸਾਡੇ ਕੋਲ ਕੋਈ ਕਾਰੋਬਾਰ ਨਹੀਂ ਹੈਗਾ ਜੀ।
ਇਸ ਫਸਲ ਤੇ ਹੀ ਨਿਰਭਰ ਰਹਿੰਦੀ ਹੁੰਦੀ ਤੁਹਾਡੀ?
ਤਾਂ ਦਰਸ਼ਕੋ, ਤੁਸੀਂ ਦੇਖ ਸਕਦੇ ਇੱਕ ਇਹ ਸਿਰਫ ਤੁਹਾਨੂੰ ਦੋ ਤਿੰਨ ਕਿਸਾਨਾਂ ਦੇ ਹਾਲਾਤ ਦਿਖਾਏ ਨੇ। ਇਸ ਤਰ੍ਹਾਂ ਹੀ ਕਈ ਕਿਸਾਨ ਆ ਜਿਹੜੇ ਪਹਿਲਾਂ ਸੱਪਾਂ ਦੀਆਂ ਸਿਰੀਆਂ ਮਿੱਧ ਮਿੱਧ ਕੇ ਆਪਣੀ ਫਸਲ ਨੂੰ ਉਗਾਉਂਦੇ ਨੇ, ਉਗਾਉਣ ਤੋਂ ਬਾਅਦ ਸੋਚਦੇ ਨੇ ਕਿ ਸਾਨੂੰ ਰੇਟ ਮਿਲੇਗਾ, ਸਾਡੀ ਖਰੀਦਦਾਰੀ ਹੋਏਗੀ ਤੇ ਸਾਡਾ ਘਰ ਚੰਗਾ ਚੱਲੇਗਾ। ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਮੰਡੀਆਂ 'ਚ ਵੀ ਆ ਕੇ ਉਹਨਾਂ ਨੂੰ ਕਿੰਨਾ ਸਰਵਾਈਵ ਕਰਨਾ ਪੈਂਦਾ, ਕਿਵੇਂ ਉਹਨਾਂ ਨੂੰ ਇੱਥੇ ਮੱਛਰਾਂ ਦੇ ਵਿੱਚ ਰਹਿਣਾ ਪੈਂਦਾ, ਕਿਵੇਂ ਫਸਲ ਦੇ ਨਾਲ ਹੀ ਉਹਨਾਂ ਨੂੰ ਵੀ ਰੁਲਣਾ ਪੈਂਦਾ। ਇਹ ਹਾਲਾਤ ਤੁਹਾਨੂੰ ਮੰਡੀਆਂ ਦੇ ਦਿਖਾ ਰਹੇ ਹਾਂ। ਜੁੜੇ ਰਹੋ rozana spokesman ਦੇ ਨਾਲ। ਧੰਨਵਾਦ।